ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਖਾਰਾ ਚੱਕ ਉਰਫ ਕਿਲਿਆਂ ਵਾਲੀ ਵਿਖੇ। ਇੱਥੇ ਕਰਾਵਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਪਿੰਡ ਖਾਰਾ ਚੱਕ ਜ਼ਿਲ੍ਹਾ ਸ਼੍ਰੀ ਗੰਗਾਨਗਰ, ਤਹਿਸੀਲ ਤੇ ਵਿਧਾਨ ਸਭਾ ਹਲਕਾ ਸਾਦੁਲ ਸ਼ਹਿਰ ਦਾ ਪੁਰਾਣਾ ਤੇ ਮਸ਼ਹੂਰ ਪਿੰਡ ਹੈ। ਖਾਰਾ ਚੱਕ ਸ਼੍ਰੀ ਗੰਗਾਨਗਰ ਤੋਂ ਬਿਆਲੀ ਕਿਲੋਮੀਟਰ, ਹਨੂੰਮਾਨਗੜ੍ਹ ਤੋਂ ਉਨੱਤੀ ਕਿਲੋਮੀਟਰ ਅਤੇ ਸਾਦੁਲ ਸ਼ਹਿਰ ਤੋਂ ਉਨੱਤੀ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਹੈ। ਖਾਰਾ ਚੱਕ ਹਨੂੰਮਾਨਗੜ੍ਹ ਤੋਂ ਸ਼੍ਰੀ ਗੰਗਾਨਗਰ ਮੁੱਖ ਰੋਡ ਤੋਂ ਚਾਰ ਕੁ ਕਿਲੋਮੀਟਰ ਪਿੱਛੇ ਹਟਵਾਂ ਹੈ। ਇਸ ਦੇ ਆਸੇ-ਪਾਸੇ ਪਿੰਡ ਛਾਪਾਂ ਵਾਲੀ, ਲਾਲਬਾਈ, ਸੈਂਤੀ ਚੱਕ, ਮੋਰਜੰਡ ਇਸ ਦੇ ਆਸੇ-ਪਾਸੇ ਪਿੰਡ ਲੱਗਦੇ ਹਨ। ਗੱਲ ਕਰੀਏ ਪਿੰਡ ਖਾਰਾ ਚੱਕ ਦੇ ਪਿਛੋਕੜ ਦੀ ਤਾਂ ਪਹਿਲੇ ਸਮਿਆਂ ਦੇ ਵਿੱਚ ਇਹ ਸਾਰਾ ਖਾਲੀ ਤੇ ਬਰਾਨੀ ਏਰੀਆ ਸੀ ਅਤੇ ਅਬੋਹਰ ਹਿੰਦੂਮਲ ਕੋਟ ਰੋਡ ਤੇ ਪੈਂਦੇ ਪਿੰਡ ਕਿੱਲਿਆਂ ਵਾਲੀ ਤੋਂ ਕੁਝ ਜਾਖੜ ਪਰਿਵਾਰ ਇੱਥੇ ਆ ਕੇ ਵਸੇ ਸਨ ਤੇ ਉਹਨਾਂ ਨੇ ਆਪਣੇ ਪਿਛਲੇ ਪਿੰਡ ਦੇ ਨਾਮ ਤੇ ਹੀ ਪਿੰਡ ਦਾ ਨਾਮ ਕਿੱਲਿਆਂ ਵਾਲੀ ਰੱਖ ਲਿਆ। ਅੱਜ ਵੀ ਕਾਗਜ਼ਾਂ ਦੇ ਵਿੱਚ ਅਤੇ ਗੂਗਲ ਮੈਪ ਤੇ ਪਿੰਡ ਦਾ ਨਾਮ ਕਿੱਲਿਆਂ ਵਾਲੀ ਹੀ ਹੈ। ਫਿਰ ਕੁਝ ਸਮੇਂ ਬਾਅਦ ਜਾਖੜ ਪਰਿਵਾਰ ਇਹ ਪਿੰਡ ਛੱਡ ਕੇ ਚਲੇ ਗਏ ਅਤੇ ਸ਼੍ਰੀ ਮੁਕਤਸਰ ਸਾਹਿਬ ਤੋਂ ਕੋਟਕਪੂਰਾ ਰੋਡ ਤੇ ਪੈਂਦੇ ਪਿੰਡ ਖਾਰਾ ਤੋਂ ਇੱਥੇ ਆ ਕੇ ਬਜ਼ੁਰਗਾਂ ਨੇ ਇਹ ਚੱਕ ਖਰੀਦ ਲਿਆ ਅਤੇ ਉਹਨਾਂ ਨੇ ਆਪਣੇ ਪਿਛਲੇ ਪਿੰਡ ਦੇ ਨਾਮ ਤੇ ਹੀ ਪਿੰਡ ਦਾ ਨਾਮ ਖਾਰਾ ਚੱਕ ਰੱਖ ਲਿਆ। ਪਿੰਡ ਵੱਜਣ ਦੀ ਪੱਕੀ ਤਾਰੀਖ ਤਾਂ ਨਹੀਂ ਮਿਲਦੀ, ਪਰ ਬਜ਼ੁਰਗਾਂ ਦੇ ਅੰਦਾਜ਼ੇ ਅਨੁਸਾਰ ਉੱਨੀ ਸੌ ਚਾਲੀ ਪੰਜਾਹ ਦੇ ਵਿਚਕਾਰ ਇਹ ਪਿੰਡ ਆਬਾਦ ਹੋਇਆ ਅਤੇ ਉੱਨੀ ਸੌ ਪਚਵੰਜਾ ਦੇ ਵਿੱਚ ਜਦੋਂ ਨਹਿਰ ਆਈ ਤਾਂ ਪਿੰਡ ਦਾ ਚੱਕ ਚੌਂਤੀ ਐਮ ਐਮ ਕੇ ਰਜਿਸਟਰਡ ਹੋ ਗਿਆ। ਸ਼ੁਰੂਆਤੀ ਸਮੇਂ ਦੇ ਵਿੱਚ ਸਹੂਲਤਾਂ ਨਹੀਂ ਸਨ, ਸਗੋਂ ਮੁਸ਼ਕਲਾਂ ਸਨ। ਨਾ ਕੋਈ ਆਉਣ ਜਾਣ ਲਈ ਸਾਧਨ ਤੇ ਨਾ ਕੋਈ ਪੀਣ ਦੇ ਪਾਣੀ ਦੇ ਸਾਧਨ ਸਨ। ਕੁਝ ਸਮਾਂ ਪੀਣ ਵਾਲਾ ਪਾਣੀ ਲੋਕ ਇੱਥੋਂ ਤਕਰੀਬਨ ਵੀਹ ਬਾਈ ਕਿਲੋਮੀਟਰ ਦੀ ਦੂਰੀ ਤੇ ਪੈਂਦੇ ਪਿੰਡ ਧੌਲੀਪਾਲ ਤੋਂ ਵੀ ਲੈ ਕੇ ਆਉਂਦੇ ਰਹੇ ਤੇ ਫਿਰ ਪਿੰਡ ਵਾਲਿਆਂ ਨੇ ਆਪਣਾ ਖੂਹ ਲਾ ਲਿਆ। ਦੱਸਦੇ ਹਨ ਕਿ ਖੂਹ ਦਾ ਪਾਣੀ ਖਾਰਾ ਸੀ। ਪਿੰਡ ਦਾ ਨਾਮ ਖਾਰਾ ਚੱਕ ਹੋਣ ਦੇ ਪਿੱਛੇ ਦੋ ਚੀਜ਼ਾਂ ਜੁੜਦੀਆਂ ਨੇ, ਇੱਕ ਤਾਂ ਪਿਛਲੇ ਪਿੰਡ ਦਾ ਨਾਮ ਖਾਰਾ ਤੇ ਦੂਜਾ ਖੂਹ ਦਾ ਪਾਣੀ ਖਾਰਾ। ਆਵਾਜਾਈ ਲਈ ਵੀ ਕੋਈ ਸਾਧਨ ਨਹੀਂ ਸਨ। ਜਦੋਂ ਲੋਕ ਪੰਜਾਬ ਜਾਂਦੇ ਤਾਂ ਊਠਾਂ ਤੇ ਜਾਂਦੇ ਤੇ ਜਾਂ ਫਿਰ ਧੌਲੀਪਾਲ ਦੇ ਰੇਲਵੇ ਸਟੇਸ਼ਨ ਤੋਂ ਗੱਡੀ ਤੇ ਜਾਂਦੇ ਸਨ।
ਲੋਕਾਂ ਦੀ ਮਿਹਨਤ ਰੰਗ ਲਿਆਈ ਤੇ ਉੱਨੀ ਸੌ ਪਚਵੰਜਾ ਦੇ ਵਿੱਚ ਨਹਿਰ ਆਉਣ ਨਾਲ ਜ਼ਮੀਨਾਂ ਆਬਾਦ ਹੋਣ ਲੱਗੀਆਂ। ਗੱਲ ਕਰੀਏ ਪਿੰਡ ਦੇ ਰਕਬੇ ਦੀ ਤਾਂ ਤਕਰੀਬਨ ਚਾਰ ਮੁਰੱਬੇ ਰਿਹਾਇਸ਼ੀ ਤੇ ਤਿੰਨ ਸੌ ਮੁਰੱਬਾ ਵਾਹੀਯੋਗ ਰਕਬਾ ਹੈ। ਐਮ ਐਮ ਕੇ ਮਾਈਨਰ ਦੇ ਵਿੱਚੋਂ ਨਿਕਲਦੇ ਮੋਘਿਆਂ ਨਾਲ ਫਸਲਾਂ ਦੀ ਸਿੰਚਾਈ ਹੁੰਦੀ ਹੈ ਅਤੇ ਇੱਥੇ ਮੁੱਖ ਫਸਲਾਂ ਕਣਕ, ਜੌਂ, ਸਰ੍ਹੋਂ, ਨਰਮਾ, ਗਵਾਰਾ, ਮੂੰਗੀ ਅਤੇ ਛੋਲੇ ਆਦਿ ਹੁੰਦੇ ਹਨ। ਪਿੰਡ ਖਾਰਾ ਚੱਕ ਦੇ ਵਸਣ ਮਗਰੋਂ ਇੱਥੇ ਪਿੰਡ ਕੋਟਲੀ ਸੰਘਰ, ਤੁੰਗਵਾਲੀ, ਦਿਉਣ, ਬਹਾਦਰ ਖੇੜਾ, ਕੌਣੀ, ਹਾਕਮ ਵਾਲਾ, ਬਾਹਮਣੀ ਵਾਲਾ, ਮੱਲੇਕੇ, ਹਰਾਜ, ਭਾਗਸਰ ਅਤੇ ਬੁਗਲਾਂ ਵਾਲੀ ਪਿੰਡਾਂ ਤੋਂ ਲੋਕ ਆ ਕੇ ਆਬਾਦ ਹੋਏ ਹਨ। ਹਰ ਬੰਦੇ ਨੇ ਪਿੰਡ ਦੀ ਤਰੱਕੀ ਦੇ ਵਿੱਚ ਆਪਣਾ ਖੂਬ ਯੋਗਦਾਨ ਪਾਇਆ ਹੈ। ਪਿੰਡ ਖਾਰਾ ਚੱਕ ਦੇ ਵਿੱਚ ਜੱਟ ਸਿੱਖ, ਮਜ਼੍ਹਬੀ ਸਿੱਖ, ਮੇਘਵਾਲ, ਤਰਖਾਣ, ਮਹਿਰੇ ਸਿੱਖ, ਨਾਈ ਸਿੱਖ ਅਤੇ ਬਾਗੜੀ ਬਰਾਦਰੀ ਦੇ ਲੋਕ ਆਪਸ ਦੇ ਵਿੱਚ ਬੜੇ ਪ੍ਰੇਮ ਪਿਆਰ ਨਾਲ ਵਸਦੇ ਹਨ। ਪਿੰਡ ਖਾਰਾ ਚੱਕ ਦੀ ਤਕਰੀਬਨ ਅਠਾਰਾਂ ਕੁ ਸੌ ਵੋਟ ਹੈ। ਪਿੰਡ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਅਤੇ ਦੋ ਮੰਦਰ ਹਨ, ਜੋ ਲੋਕਾਂ ਦੀ ਸ਼ਰਧਾ ਦੇ ਪ੍ਰਤੀਕ ਹਨ। ਵੀਡੀਓ ਦੇ ਵਿੱਚ ਦਿਖਾਈ ਦੇ ਰਹੀ ਗੁਰਦੁਆਰਾ ਸਾਹਿਬ ਦੀ ਇਹ ਪੁਰਾਣੀ ਇਮਾਰਤ ਹੈ ਅਤੇ ਹੁਣ ਨਾਲ ਨਵੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਬਣ ਚੁੱਕੀ ਹੈ। ਪਿੰਡ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਲਈ ਆਂਗਣਵਾੜੀ ਸੈਂਟਰ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ। ਪਿੰਡ ਦੇ ਵਿੱਚ ਉੱਨੀ ਸੌ ਸਤੱਤਰ ਦੇ ਵਿੱਚ ਸਕੂਲ ਬਣਿਆ ਸੀ। ਵੀਡੀਓ ਦੇ ਵਿੱਚ ਦਿਖਾਈ ਦੇ ਰਹੇ ਇਹ ਸਕੂਲ ਦੇ ਉਸ ਸਮੇਂ ਦੇ ਕਮਰੇ ਹਨ, ਜਿਨ੍ਹਾਂ ਦੇ ਉੱਪਰ ਸੰਨ ਉੱਨੀ ਸੌ ਸਤੱਤਰ ਲਿਖਿਆ ਹੋਇਆ ਹੈ। ਬਹੁਤ ਸ਼ਾਨਦਾਰ ਖੁੱਲ੍ਹਾ ਡੁੱਲਾ ਸਕੂਲ ਹੈ, ਜਿੱਥੇ ਬੱਚੇ ਆਪਣੇ ਸੁਨਹਿਰੇ ਭਵਿੱਖ ਦੇ ਲਈ ਪੜ੍ਹਨ ਆਉਂਦੇ ਹਨ। ਸਕੂਲ ਦੇ ਬਿਲਕੁਲ ਪਿਛਲੇ ਪਾਸੇ ਬੱਚਿਆਂ ਦੇ ਖੇਡਣ ਲਈ ਬਹੁਤ ਵੱਡਾ ਖੇਡ ਮੈਦਾਨ ਹੈ। ਇਸ ਤੋਂ ਇਲਾਵਾ ਵਾਟਰ ਵਰਕਸ ਅਤੇ ਡਿਸਪੈਂਸਰੀ ਦੀਆਂ ਸਹੂਲਤਾਂ ਵੀ ਪਿੰਡ ਦੇ ਵਿੱਚ ਉਪਲਬਧ ਹਨ। ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਪਿੰਡ ਦਾ ਬਹੁਤ ਪੁਰਾਣਾ ਛੱਪੜ ਹੈ, ਜਿਸ ਦੀ ਹੁਣ ਚਾਰ ਦੀਵਾਰੀ ਕੀਤੀ ਗਈ ਹੈ। ਇਸ ਦੀ ਚਾਰ ਦੀਵਾਰੀ ਦੇ ਬੋਹੜ ਦੇ ਵਿਰਾਸਤੀ ਰੁੱਖ ਇਸ ਨੂੰ ਹੋਰ ਵੀ ਖੂਬਸੂਰਤ ਬਣਾਉਂਦੇ ਹਨ। ਇਹ ਦੋਸਤੋ ਪਿੰਡ ਦੀ ਸਭ ਤੋਂ ਪੁਰਾਣੀ ਧਰਮਸ਼ਾਲਾ ਹੈ। ਪਿੰਡ ਵਸਣ ਤੋਂ ਕੁਝ ਸਮਾਂ ਬਾਅਦ ਵਿੱਚ ਇਹ ਬਣੀ, ਪਰ ਅੱਜ ਇਹ ਖੰਡਰ ਬਣ ਚੁੱਕੀ ਹੈ। ਅਸੀਂ ਆਪਣੀ ਵੀਡੀਓ ਦੇ ਰਾਹੀਂ ਅਪੀਲ ਕਰਦੇ ਹਾਂ ਪਿੰਡ ਵਾਸੀਆਂ ਤੇ ਪੰਚਾਇਤ ਨੂੰ ਰਲ ਕੇ ਇਸ ਵਿਰਾਸਤੀ ਇਮਾਰਤ ਦੀ ਜ਼ਰੂਰ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਇਹ ਘਰ ਤੇ ਚੁਬਾਰਾ ਵੀ ਪਿੰਡ ਦਾ ਬਹੁਤ ਪੁਰਾਣਾ ਹੈ। ਦੋਸਤੋ, ਪਿੰਡ ਖਾਰਾ ਚੱਕ ਦੀਆਂ ਖੁੱਲੀਆਂ ਡੁੱਲੀਆਂ ਗਲੀਆਂ ਹਨ ਤੇ ਬਹੁਤ ਸਾਰੇ ਪੁਰਾਣੇ ਘਰ ਤੇ ਦਰਵਾਜ਼ੇ ਅੱਜ ਵੀ ਦੇਖਣ ਨੂੰ ਮਿਲਦੇ ਨੇ। ਸੱਥਾਂ ਪਿੰਡਾਂ ਦੀ ਰੌਣਕ ਹੁੰਦੀਆਂ ਨੇ ਤੇ ਖਾਰਾ ਚੱਕ ਦੇ ਵਿੱਚ ਇਹ ਚੀਜ਼ ਆਮ ਹੀ ਦੇਖਣ ਨੂੰ ਮਿਲਦੀ ਹੈ। ਦੋਸਤੋ, ਪਿੰਡ ਖਾਰਾ ਚੱਕ ਦੀ ਸਾਰੀ ਜਾਣਕਾਰੀ ਪਿੰਡ ਦੇ ਮੋਤਬਰ ਬੰਦਿਆਂ ਵੱਲੋਂ ਸਾਨੂੰ ਪਿੰਡ ਦੀਆਂ ਵੱਖ-ਵੱਖ ਸੱਥਾਂ ਦੇ ਵਿੱਚ ਮੁਹੱਈਆ ਕਰਵਾਈ ਗਈ। ਦੋਸਤੋ, ਜਦੋਂ ਉੱਨੀ ਸੌ ਪਚਵੰਜਾ ਦੇ ਵਿੱਚ ਨਹਿਰ ਨਿਕਲੀ ਤਾਂ ਉਸ ਸਮੇਂ ਇਹ ਨਹਿਰ ਦੇ ਉੱਪਰ ਬੋਹੜ ਦੇ ਦਰਖਤ ਲਗਾਏ ਗਏ। ਪਿੰਡ ਦੇ ਵਿੱਚ ਵੜਦਿਆਂ ਹੀ ਬੜਾ ਸੋਹਣਾ ਇਹ ਵਿਊ ਦੇਖਣ ਨੂੰ ਮਿਲਦਾ ਹੈ। ਦੋਸਤੋ, ਇਹ ਸੀ ਪਿੰਡ ਖਾਰਾ ਚੱਕ ਦੇ ਬਾਰੇ ਜਾਣਕਾਰੀ ਤੇ ਪਿੰਡ ਖਾਰਾ ਚੱਕ ਦੀਆਂ ਵੱਖ-ਵੱਖ ਗਲੀਆਂ ਦੀ ਆਪਾਂ ਤੁਹਾਡੇ ਨਾਲ ਸੈਰ ਕੀਤੀ ਆ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।